ਮੇਰੇ ਕੋਲ ਸਵੇਰ 5 ਵਜੇ ਦੇ ਕਰੀਬ ਕਾਲ ਆਈ ਹੈ 5 ਵਜੇ ਮੈਨੂੰ ਸੂਚਨਾ ਮਿਲੀ ਮਾਰੇ ਪਹੁੰਚਿਆ ਸਾਡੇ ਫਾਰਮ ਬਗੜਨੇ ਜਵਾਨ ਜੱਡੇ ਹੈਗੇ ਆ ਬੜੀ ਮੁਸ਼ਕਲ ਨਾਲ ਕੰਮ ਕਰ ਰਿਹਾ ਹਾਂ ਜੀ ਸਰ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਰੋਹਿਤ ਕੁਮਾਰ ਹੈ ਜੀ ਸਰ ਜਿਹੜੇ ਅਗ ਲੱਗੇ ਕਿਦਾਂ ਲੱਗੇ ਕੋਈ ਪਤਾ ਜੀ ਮੇਰੇ ਕੋਲ ਸਵੇਰ 5 ਵਜੇ ਦੇ ਕਰੀਬ ਕਾਲ ਆਈ ਹੈ 5 ਵਜੇ ਵੀ 22 ਮਿੰਟ ਦੇ ਵਿੱਚ ਕਾਲ ਆਈ ਹੈ ਬੰਦੇ ਆ ਜੀ ਕਿਚੀ ਦੀ ਫੈਕਟਰੀ ਆਪਣੀ ਕੈਟਲ ਫੀਡ ਬਣਾਉਂਦੇ ਆ ਇੰਨਾ ਕ ਨੁਕਸਾਨ ਆਇਆ ਲੱਗਾ ਕਰੋਨਾ ਇਚ ਨੁਕਸਾਨ ਹੈ ਕੀ ਮੰਗ ਰਖਦੇ ਸਰਕਾਰਾਂ ਤੋਂ ਬੈਸੇ ਦਾ ਸਾਡੀ ਫਾਇਰ ਨੇ ਬਹੁਤ ਮਦਦ ਕੀਤੀ ਆਪਣੀ ਤਰਫ ਤੋਂ ਪੂਰੀ ਕੋਸ਼ਿਸ਼ ਕਰ ਰਹੇ ਆ ਲੱਗੇ ਹੋਏ ਆ ਹੋਰ ਬਿਹਤਰ ਸਹੂਤਾ ਪ੍ਰਦਾਨ ਕੀਤੀ ਜਾਏ ਅੱਗ ਉਹਦੇ ਕਦੋਂ ਪਈ ਵੀ ਨਹੀਂ ਇਹ ਤਾਂ ਕਰ ਰਹੇ ਆ ਜੀ ਆਪਣੀ ਤਰਫ ਤੋਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਆ ਪਹਿਲੇ ਨਾਲੋਂ ਘਟਿਆ ਥੋੜੀ ਜੀ ਅਨਿ ਪਗਾਂ ਜੀ ਜਿਹੜਾ ਅੱਗ ਲੱਗਿਆ ਕਿਦਾਂ ਲੱਗਿਆ ਹੈ ਤੋ ਇਹਦਾ ਮੈਨੂੰ ਸੂਚਨਾ ਮਿਲੀ ਮੈਨੂੰ ਪਹੁੰਚਿਆ ਸਾਡੇ ਫਾਰ ਬਗੜਨੇ ਜਵਾਨ ਜੜਿਆਗੇ ਬੜੀ ਮੁਸ਼ਕਿਲ ਨਾਲ ਕੰਮ ਕਰ ਰਿਆ। ਬਾਹਰੋਂ ਕਿੱਡੀ ਮੰਗਾਈ ਪਟਾੜੀ ਤੋਂ ਵਿਖਾਈ ਐ ਸੀਰ ਕੈਮੀਕਲ ਤੋਂ ਵੀ ਮੰਗਾਈ ਐ ਸਰੋਂ ਪਲਾਂਟ ਤੋਂ ਕਿੱਡੀ ਮੰਗਾਈ ਐ। ਤਾਂ ਪਰ ਇਹ ਜਿਹੜਾ ਮਟੀਰੀਅਲ ਸੀਗਾ ਇਹ ਪੋਟਰੀ ਫੀਡਰ ਕੈਟਰਲ ਫੀਡ ਜਿਹੜਾ ਯੂਜ਼ ਹੁੰਦਾ। ਇਸ ਕਰਕੇ ਕਾਫੀ ਵੱਡੀ ਮਾਤਰਾ ਦੀ ਮਾਲ ਸੀਗਾ ਅੰਦਰ। ਤੇ ਜਿਹੜਾ ਹੁਣ ਇਹਨੂੰ ਕੋਸ਼ਿਸ਼ ਕਰ ਰਹੇ ਆ ਜਲਦੀ ਬੁਝੇਗਾ। ਕਿੰਨਾ ਕੁ ਨੁਕਸਾਨ ਹੋਇਆ? ਬਹੁਤ ਨੁਕਸਾਨ ਹੋਇਆ। ਲੱਖਾਂ ਦਾ ਨੁਕਸਾਨ ਹੋਇਆ। ਕਾਫੀ ਸਮਝੋ ਗੱਡੀਆਂ ਵੀ ਇਦਰੋਂ ਕਾਫੀ ਸਵੇਰੇ ਤੇ ਲੱਗੀ ਹੋਈ ਅੱਗ ਗੱਡੀਆਂ ਦੇ ਟਾਈਮ ਸੇ ਪਹੁੰਚ ਗਈਆਂ ਕੰਨੇ ਗੱਡੀਆਂ ਟਾਈਮ ਤੇ ਪਹੁੰਚ ਜਾਂਦੀਆਂ ਜਦੋਂ ਅਗ ਇੱਕ ਵਾਰ ਫਟ ਜਾਏ ਨਾ ਫਿਰ ਬੜਾ ਖੌਜ ਜਾਂਦਾ ਇਹਨਾਂ ਜਦੋਂ ਛੋੜੂ ਛੋੜੂ ਪਾ ਲੱਗ ਜਾਏ ਫਿਰ ਜਲਦੀ ਕਿ ਦੂਰ ਹੋ ਜਾਂਦਾ ਇਹ ਪਤਾ ਲੱਗਾ ਲੇਟ ਸ਼ਾਇਦ ਇਹਨਾਂ ਦੇ ਮਾਲਕਾਂ ਨੂੰ ਇਹ ਦੁਵਾਉ ਖੇ ਤਾਂ ਜਾ ਕੇ ਇਸ ਨੂੰ ਦੱਸਿਆ ਤਾਂ ਜਾ ਕੇ ਪਤਾ ਲੱਗਾ ਕੋਈ ਪਤਾ ਲੱਗਾ ਕਿੰਨੇ ਵਜੇ ਲੱਗੀ ਅੱਗ ਸਾਈਡ ਆ ਜਿਵੇਂ ਲੱਗਦਾ ਕਿੰਨੇ ਲੱਗਦੀਆਂ ਨੇ ਆਹਦੇ 5 ਵਜੇ ਕਰੀ ਬਗੈਰਾ ਇਹ ਪਿੰਡ ਖਡੋਲੀ ਦੇ ਵਿੱਚ ਹੈਗਾ ਇਨਾਮ ਜਿਹੜਾ ਦਾ ਮੇਰੇ ਕੋਲ ਸਵੇਰ 5 ਵਜੇ ਦੇ ਕਰੀਬ ਕਾਲ ਆਈ ਹੈ 5 ਵਜੇ ਮੈਨੂੰ ਸੂਚਨਾ ਮਿਲੀ ਮਾਰੇ ਪਹੁੰਚਿਆ ਸਾਡੇ ਫਾਰਮ ਬਗੜਨੇ ਜਵਾਨ ਜੱਡੇ ਹੈਗੇ ਆ ਬੜੀ ਮੁਸ਼ਕਲ ਨਾਲ ਕੰਮ ਕਰ ਰਿਹਾ ਹਾਂ ਜੀ ਸਰ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਰੋਹਿਤ ਕੁਮਾਰ ਹੈ ਜੀ ਸਰ ਜਿਹੜੇ ਅੱਗ ਲੱਗੇ ਕਿਦਾਂ ਲੱਗੇ ਕੋਈ ਪਤਾ ਜੀ ਮੇਰੇ ਕੋਲ ਸਵੇਰ 5 ਵਜੇ ਦੇ ਕਰੀਬ ਕਾਲ ਆਈ ਹੈ 5 ਵਜੇ ਵੀ 22 ਮਿੰਟ ਦੇ ਵਿੱਚ ਕਾਲ ਆਈ ਹੈ ਹਾਂ ਜੀ ਕਿਚੀ ਦੀ ਫੈਕਟਰੀ ਆਪਣੀ ਕੈਟਲ ਫੀਡ ਬਣਾਉਂਦੇ ਹਾਂ ਕਿੰਨਾ ਕੁ ਨੁਕਸਾਨ ਆਇਆ ਲੱਗਾ ਕਰੋਨਾ ਇਤ ਨੁਕਸਾਨ ਹੈ ਕੀ ਮੰਗ ਰਖਦੇ ਸਰਕਾਰਾਂ ਤੋਂ ਬੈਸੇ ਦਾ ਸਾਡੀ ਫਾਇਰ ਨੇ ਬਹੁਤ ਮਦਦ ਕੀਤੀ ਹੈ ਆਪਣੀ ਤਰਫ ਤੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਲੱਗੇ ਹੋਏ ਹਨ ਹੋਰ ਬਿਹਤਰ ਸਹੂਤਾ ਪ੍ਰਦਾਨ ਕੀਤੀ ਜਾਏ ਅੱਗ ਉਹਦੇ ਕੰਬ ਪਈ ਵੀ ਨਹੀਂ ਇਹ ਤਾਂ ਕਰ ਰਹੇ ਹਾਂ ਜੀ ਆਪਣੀ ਤਰਫ ਤੋਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਪਹਿਲੇ ਨਾਲੋਂ ਘੱਟ ਆ ਥੋੜੀ ਹਾਂ ਜੀ ਭਗਵਾਨ ਜੀ ਜਿਹੜਾ ਅੱਗ ਲੱਗੀ ਕਿਦਾਂ ਲੱਗਿਆ ਹੈ ਕੋਈ ਤਾਂ ਮੈਨੂੰ ਸੂਚਨਾ ਮਿਲੀ ਮਾਰੇ ਪਹੁੰਚਿਆ ਸਾਡੇ ਫਾਰ ਬਗੜਨੇ ਜਵਾਨ ਜੜਿਆ ਕੇ ਬੜੀ ਮੁਸ਼ਕਲ ਨਾਲ ਕੰਮ ਕਰ ਰਿਹਾ ਬਾਹਰੋਂ ਕਿੱਡੀ ਮੰਗਾਈ ਪਟਾੜੀ ਤੋਂ ਵਿਗਾਈ ਐ ਸੀਲ ਕੈਮੀਕਲ ਤੋਂ ਵੀ ਮੰਗਾਈ ਐ ਸਰੋਂ ਪਲਾਂਟ ਤੋਂ ਕਿੱਡੀ ਮੰਗਾਈ ਐ ਤਾਂ ਪਰ ਇਹ ਜਿਹੜਾ ਮਟੀਰੀਅਲ ਸੀਗਾ ਇਹ ਪੋਟਰੀ ਫੀਡਰ ਕੈਟਰਲ ਫੀਡ ਜਿਹੜਾ ਯੂਜ਼ ਹੁੰਦਾ ਇਸ ਕਰਕੇ ਕਾਫੀ ਵੱਡੀ ਮਾਤਰਾ ਦੀ ਮਾਲ ਸੀਗਾ ਅੰਦਰ ਤੇ ਜਿਹੜਾ ਹੁਣ ਇਹਨੂੰ ਕੋਸ਼ਿਸ਼ ਕਰ ਰਹੇ ਆ ਜਲਦੀ ਬੁਝੇਗਾ ਕਿੰਨਾ ਕ ਨੁਕਸਾਨ ਹੋਇਆ ਬਹੁਤ ਨੁਕਸਾਨ ਹੋਇਆ ਲੱਖਾਂ ਦਾ ਨੁਕਸਾਨ ਹੋਇਆ ਕਾਫੀ ਸਮਝੋ ਗੱਡੀਆਂ ਵੀ ਇਧਰੋਂ ਕਾਫੀ ਸਵੇਰੇ ਦੇ ਲੱਗੀ ਹੋਈ ਅੱਗ ਗੱਡੀਆਂ ਦੇ ਟਾਈਮ ਸੇ ਪਹੁੰਚ ਗਈਆਂ ਕੰਨੇ ਗੱਡੀਆਂ ਟਾਈਮ ਤੇ ਪਹੁੰਚ ਜਾਣੀਆਂ ਜਦੋਂ ਅਗ ਇੱਕ ਵਾਰ ਫਟ ਜਾਏ ਨਾ ਫਿਰ ਬੜਾ ਖੌਜਾਂਦਾ ਜਾਂਦਾ ਜਦੋਂ ਛੋੜੂ ਛੋੜੂ ਪਤਾ ਲੱਗ ਜਾਏ ਫਿਰ ਜਲਦੀ ਦੋਲ ਹੋ ਜਾਂਦਾ ਜਿਹੜੇ ਪਤਾ ਲੱਗਾ ਲੇਟ ਸ਼ਾਇਦ ਇਹਨਾਂ ਦੇ ਮਾਲਕਾਂ ਨੂੰ ਇਹ ਧੂਆ ਉੱਠਿਆ ਤਾਂ ਜਾ ਕੇ ਸਾਨੂੰ ਦੱਸਿਆ ਤਾਂ ਜਾ ਕੇ ਪਤਾ ਲੱਗਾ ਕੋਈ ਪਤਾ ਲੱਗਾ ਕਿੰਨੇ ਵਜੇ ਲੱਗੀ ਅੱਗ ਸਵੇਰੇ ਜਿਵੇਂ ਲੱਗਦੇ ਕਿੰਨੇ ਲੱਗਦੀ ਹੁੰਦਾ ਵੀਰ ਕੋ ਬਾਜੇ ਹੋ ਜਾਗੇ ਦੇ ਬਗਿਆਨ ਇਹ ਪੇੜ ਖਡੋਲੀ ਦੇ ਵਿੱਚ ਹੈਗਾ ਇਨਾਮ ਜਿਹੜਾ ਹੈ